ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਘਰੇਲੂ ਔਰਤਾਂ ਲਈ, ਹਾਊਸ ਵਾਈਫਸ ਲਈ ਜਾਂ ਆਫਿਸ ਦੇ ਵਿੱਚ ਜੋ ਲੇਡੀਜ਼ ਕੰਮ ਕਰਦੀਆਂ ਨੇ, ਆ ਕੇ ਉਹਨਾਂ ਨੂੰ ਘਰ ਦਾ ਵੀ ਦੇਖਣਾ ਪੈਂਦਾ, ਬੱਚਿਆਂ ਦਾ ਵੀ ਦੇਖਣਾ ਪੈਂਦਾ, ਪੇਰੈਂਟਸ ਦਾ ਵੀ ਦੇਖਣਾ ਪੈਂਦਾ ਔਰ ਆਪਣੇ ਹਸਬੈਂਡ ਦਾ ਵੀ ਦੇਖਣਾ ਪੈਂਦਾ। ਸੋ ਕਿਉਂਕਿ ਉਹਨੂੰ ਘਰ ਦੇ ਕੰਮ ਹੀ ਨਹੀਂ ਮੁੱਕਦੇ, ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ ਜੋ ਘਰ ਦੀ ਫੀਮੇਲ ਹੁੰਦੀ ਹੈ। ਸਭ ਤੋਂ ਵੱਡੀ ਗੱਲ ਹੈ ਉਹ ਕਿੰਨਾ ਕੰਮ ਕਰਦੇ ਨੇ ਬਾਹਰ ਵੀ ਔਰ ਘਰ ਵੀ, ਫਿਰ ਵੀ ਉਹ ਆਪਣੀ ਸਿਹਤ ਨਾਲ ਸੈਕਰੀਫਾਈਸ ਕਰਦੇ ਆ। ਸੋ ਹੁਣ ਘਬਰਾਓ ਨਾ, ਆਪਾਂ ਤੁਹਾਡੇ ਲਈ ਆਸਾਨ ਕਸਰਤਾਂ ਲੈ ਕੇ ਆਏ ਆ। ਤੁਹਾਨੂੰ ਜਿਮ ਜਾਣ ਦੀ ਲੋੜ ਨਹੀਂ, ਤੁਹਾਨੂੰ ਬਾਹਰ ਕਿਤੇ ਗਰਾਊਂਡ 'ਚ ਜਾਣ ਦੀ ਲੋੜ ਨਹੀਂ, ਤੁਸੀਂ ਆਪਦੇ ਕਮਰੇ ਦੇ ਵਿੱਚ, ਤੁਸੀਂ ਆਪਣੀ ਰਸੋਈ ਦੇ ਵਿੱਚ ਇਹ ਸਾਰੀਆਂ ਕਸਰਤਾਂ ਕਰ ਸਕਦੇ ਹੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, 5 ਤੋਂ 7 ਮਿੰਟ ਆਪਣੀ ਛੱਤ ਤੇ ਜਾਂ ਆਪਦੀ ਲੌਬੀ ਦੇ ਵਿੱਚ ਤੁਸੀਂ ਸੈਰ ਕਰਨੀ ਹੈ। ਸੈਰ ਕਰਕੇ ਆ ਕੇ ਆਪਾਂ ਪਹਿਲੀ ਕਸਰਤ ਸ਼ੁਰੂ ਕਰਨ ਲੱਗੇ ਹਾਂ। ਜਿਵੇਂ ਸਕੂਲ ਦੇ ਵਿੱਚ ਪੀਟੀ ਕਰਦੇ ਸੀ ਉਵੇਂ ਕਰਾਂਗੇ। ਸਭ ਤੋਂ ਪਹਿਲਾਂ 1, ਫਿਰ ਉੱਪਰ 2, ਫਿਰ 3, then 4। ਦੁਬਾਰਾ ਦੇਖੋ, 1, then 2, then 3, then 4। ਦੁਬਾਰਾ ਦੇਖੋ, 1, then 2, then 3, then 4। ਦੁਬਾਰਾ ਦੇਖੋ, 1, then 2, then 3, then 4। ਇਦਾਂ ਤੁਸੀਂ 10 ਵਾਰੀ ਕਰਨਾ। ਪਹਿਲੀ ਐਕਸਰਸਾਈਜ਼ ਹੋ ਗਈ ਪੀਟੀ। ਹੁਣ ਦੂਸਰੀ ਐਕਸਰਸਾਈਜ਼ ਕਿਹੜੀ ਹੈ? ਦੂਸਰੀ ਐਕਸਰਸਾਈਜ਼ ਦੇ ਵਿੱਚ ਆਪਾਂ ਹਲਕਾ ਜਿਹਾ ਜਿਵੇਂ ਵਾਰਮ ਅਪ ਕਰਾਂਗੇ। ਇਸ ਦੇ ਵਿੱਚ ਕੀ ਹੈ, ਆਪਾਂ ਦੋਨੋਂ ਹੱਥ ਉੱਪਰ ਲੈ ਕੇ ਜਾਵਾਂਗੇ ਇਦਾਂ ਔਰ ਇਦਾਂ, 1, then 2, then 3, then 4, then 5, then 6, then 7, then 8, then 9, then 10, then 11, then 12, then 13, then 14, then 15, then 16, then 17, then 18, then 19, then 20, then relax. ਇਸ ਦੇ ਤੁਸੀਂ ਦੋ ਸੈੱਟ ਲਾਉਣੇ ਨੇ, ਕਲੈਪਿੰਗ ਕਹਿ ਸਕਦੇ ਹੋ ਇਹਨੂੰ। ਇਹ ਹੋ ਗਈ ਦੂਸਰੀ ਐਕਸਰਸਾਈਜ਼। ਪਹਿਲੀ ਐਕਸਰਸਾਈਜ਼ ਦੇ ਵਿੱਚ ਆਪਾਂ ਪੀਟੀ ਕੀਤੀ ਸੀ, ਦੂਸਰੀ ਇਹ ਹੋ ਗਈ। ਥਰਡ ਐਕਸਰਸਾਈਜ਼ ਕੀ ਹੈ? ਇਸ ਦੇ ਵਿੱਚ ਆਪਾਂ ਕਰਾਂਗੇ ਵਾਲ ਪੁਸ਼-ਅਪਸ। ਇਦਾਂ ਕੰਧ ਦੇ ਨਾਲ ਖੜ ਜਾਂਗੇ ਔਰ ਇਦਾਂ ਆਪਾਂ ਪੁਸ਼ ਅਪ ਕਰਾਂਗੇ, 1, then 2, then 3, then 4, then 5, then 6, then 7, then 8, then 9, then 10, then relax। ਇਹ ਹੋ ਗਿਆ ਇੱਕ ਰੈਪੀਟੀਸ਼ਨ। ਇਸ ਤੇ ਤੁਸੀਂ ਤਿੰਨ ਸੈੱਟ ਲਾਉਣੇ ਨੇ ਵਾਲ ਪੁਸ਼ ਅਪ ਤੇ। ਦੁਬਾਰਾ ਦੇਖੋ, ਦੀਵਾਰ ਦੇ ਨਾਲ ਖੜ ਜਾਂਗੇ, ਕੂਹਣੀਆਂ ਸਿੱਧੀਆਂ ਰਹਿਣਗੀਆਂ, ਬਿਲਕੁਲ ਇਸ ਤਰ੍ਹਾਂ ਕੂਹਣੀਆਂ ਸਿੱਧੀਆਂ ਰਹਿਣਗੀਆਂ ਔਰ ਇਦਾਂ 1, then 2, then 3, then 4, then 5, then 6, then 7, then 8, then 9, then 10, then relax। ਇਹ ਹੋ ਗਏ ਦੋ ਸੈੱਟ। ਇਸ ਤੇ ਤੁਸੀਂ ਤਿੰਨ ਸੈੱਟ ਲਾਉਣੇ ਨੇ। ਇਹ ਹੋ ਗਈ ਵਾਲ ਪੁਸ਼ ਅਪ। ਹੁਣ ਚੌਥੀ ਕਸਰਤ ਕੀ ਹੈ? ਸਿਟ ਟੂ ਸਟੈਂਡ। ਤੁਸੀਂ ਇੱਕ ਚੇਅਰ ਆਪਦੀ ਰਸੋਈ ਦੇ ਵਿੱਚ ਹੁੰਦੀ ਹੋਈ ਆਪਣੇ ਚੇਅਰ ਤੇ ਆਪਾਂ ਸਿੰਪਲ ਬੈਠ ਜਾਂਗੇ ਇਦਾਂ ਔਰ then ਖੜੇ ਹੋਵਾਂਗੇ। 1, then ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 2, ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 3, ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 4, ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 5, ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 6, ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 7, ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 8, ਫਿਰ ਬੈਠ ਜਾਂਗੇ, ਫਿਰ ਖੜੇ ਹੋਵਾਂਗੇ। 9, ਫਿਰ ਇੱਦਾਂ 10। ਇਹ ਹੋ ਗਿਆ ਇੱਕ ਸੈੱਟ। ਇਸ ਦੇ ਤੁਸੀਂ ਵੀ ਤਿੰਨ ਸੈੱਟ ਲਾਉਣੇ ਆ, ਸਿਟ ਟੂ ਸਟੈਂਡ। ਹੁਣ ਨੈਕਸਟ ਐਕਸਰਸਾਈਜ਼ ਦੀ ਗੱਲ ਕਰਨ ਲੱਗੇ ਆ। ਇਸ ਦੇ ਵਿੱਚ ਕੀ ਹੈ, ਆਪਾਂ ਡਿਪਸ ਕਰਾਂਗੇ, ਚੇਅਰ ਡਿਪਸ। ਜਿਵੇਂ ਆਪਣੇ ਤੁਸੀਂ ਪਿੱਛੇ ਚੇਅਰ ਦੇਖ ਰਹੇ ਹੋ, ਚੇਅਰ ਨੂੰ ਇਦਾਂ ਪਕੜ ਕੇ ਥੋੜਾ ਬਾਹਰ ਆ ਜਾਂਗੇ ਔਰ ਆਪਾਂ ਨੀਚੇ ਜਾਵਾਂਗੇ ਇਦਾਂ। 1, then 2, then 3, then 4, then 5, then 6, then 7, then 8, then 9, then 10, then relax। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੈਗੀ ਚੇਅਰ ਡਿਪ ਔਰ ਫਿਰ ਨੀਚੇ ਇਦਾਂ 1, then 2, then 3, then 4, then 5, then 6, then 7, then 8, then 9, then 10, then relax। ਫਿਰ ਚੇਅਰ ਤੇ ਬੈਠ ਜਾਣਾ। ਆਪਾਂ ਦੋ ਸੈੱਟ ਕੀਤੇ ਆ, ਤੁਸੀਂ ਇਸ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋਗੀ ਚੇਅਰ ਡਿਪ। ਹੁਣ ਉਸ ਤੋਂ ਬਾਅਦ ਆਪਾਂ ਨੈਕਸਟ ਆਪਾਂ ਜੋ ਕਰਾਂਗੇ, ਕਾਰਡੀਓ ਵੀ ਕਰਨਾ ਬਹੁਤ ਜ਼ਰੂਰੀ ਹੈ। ਇਸ ਦੇ ਵਿੱਚ ਕੀ ਹੈ, ਆਪਾਂ ਥੋੜੀ ਜੋਗਿੰਗ ਕਰਾਂਗੇ, ਹੌਲੀ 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 ਤੇਜ਼ ਕਰ ਦਾਂਗੇ, ਹਾਈ ਇੰਟੈਂਸਿਟੀ ਤੇ ਕਰ ਦਾਂਗੇ। ਯੈਸ, ਤਾਂ ਆਪਾਂ ਕਾਊਂਟ ਕਰਾਂਗੇ ਇਸ ਦੇ ਵਿੱਚ 30 ਟਾਈਮਸ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30। ਤੁਸੀਂ ਇਸ ਦੇ ਵੀ ਤਿੰਨ ਸੈੱਟ ਲਾਉਣੇ ਆ। ਜਿਵੇਂ ਸਾਹ ਚੜ ਗਿਆ, ਤੁਹਾਨੂੰ ਵੀ ਸਾਹ ਚੜੇਗਾ। ਸੋ ਦੁਬਾਰਾ ਕਰਦੇ ਹਾਂ ਆਪਾਂ, ਫਿਰ 30 ਗਿਣਾਂਗੇ। 1, 2, 3, 4, 5, 6, 7, 8। ਹਾਈ ਇੰਟੈਂਸਿਟੀ ਕਰਨੀ ਹੈ, ਹਾਈ ਇੰਟੈਂਸਿਟੀ। 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30।
ਹਾਂ, ਸੋ ਆਪਾਂ 2 ਸੈੱਟ ਲਾਏ। ਤੁਸੀਂ ਜ਼ਰੂਰੀ ਨਹੀਂ 30 ਗਿਣਨੇ ਆ, ਤੁਸੀਂ 15 ਵੀ ਗਿਣ ਸਕਦੇ ਹੋ, 10 ਵੀ ਗਿਣ ਸਕਦੇ ਹੋ, 20 ਵੀ ਗਿਣ ਸਕਦੇ ਹੋ। ਇਸ ਦੇ ਤੁਸੀਂ 3 ਸੈੱਟ ਲਾਉਣੇ ਆ। ਸੋ ਇਹ ਹੋ ਗਈ ਹਾਈ ਇੰਟੈਂਸਿਟੀ ਤੁਸੀਂ ਕਾਰਡੀਓ। ਹੁਣ ਨੈਕਸਟ ਗੱਲ ਕਰਨ ਲੱਗੇ ਆ ਆਪਾਂ ਆਪਣੇ ਜੋ ਕੂਲ ਡਾਊਨ ਕਿਵੇਂ ਕਰਨਾ। ਇਸ ਲਈ ਕੀ ਆ, ਚੇਅਰ ਤੇ ਬੈਠ ਜਾਂਗੇ ਆਪਾਂ। ਸੋ ਇਹ ਕਸਰਤਾਂ ਤੁਸੀਂ ਜਿਹੜੀਆਂ ਕੀਤੀਆਂ ਨੇ, ਇਹ ਹੋ ਗਈਆਂ ਪ੍ਰੋਪਰ ਤੁਹਾਡੀਆਂ ਵਰਕਆਊਟ ਹੋ ਗਿਆ। ਹੁਣ ਆਪਾਂ ਕੂਲ ਡਾਊਨ ਕਰਾਂਗੇ। ਕੂਲ ਡਾਊਨ ਦੇ ਵਿੱਚ ਆਪਾਂ ਬਰੀਥਿੰਗ ਐਕਸਰਸਾਈਜ਼ ਕਰਾਂਗੇ। ਨੱਕ ਰਾਹੀਂ ਸਾਹ ਲਵਾਂਗੇ ਔਰ ਫੂਕ ਮਾਰ ਕੇ ਛੱਡਾਂਗੇ, ਲਾਈਕ this, like this. ਜਿੰਨਾ ਨੱਕ ਰਾਹੀਂ ਸਾਹ ਲੈ ਸਕਦੇ ਹੋ ਖਿੱਚੋਗੇ ਔਰ ਫੂਕ ਮਾਰ ਕੇ ਤੁਸੀਂ ਛੱਡੋਗੇ। ਇਸ ਨੂੰ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਬਰੀਥਿੰਗ ਐਕਸਰਸਾਈਜ਼। ਸੋ ਲਾਸਟ ਦੇ ਵਿੱਚ ਆਪਾਂ ਆਪਣੇ ਨੈਕ ਨੂੰ ਸਟ੍ਰੈਚ ਕਰਨਾ ਹੈ। ਬਿਲਕੁਲ ਸਟ੍ਰੇਟ ਬੈਠ ਜਾਂਗੇ, ਦੂਸਰੇ ਹੱਥ ਦੀ ਹੈਲਪ ਨਾਲ ਗਰਦਨ ਨੂੰ ਆਪਾਂ ਇਦਾਂ ਸਟ੍ਰੈਚ ਕਰ ਦਾਂਗੇ। ਇਸ ਜਗ੍ਹਾ ਤੇ ਸਟ੍ਰੈਚ ਪਏਗਾ। 10 ਸੈਕਿੰਡ ਹੋਲਡ ਕਰਾਂਗੇ। 1 2 3 4 5 6 7 8 9 10, then relax. ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਦੁਬਾਰਾ ਦੇਖੋ ਧਿਆਨ ਨਾਲ, ਹੱਥ ਫੜ ਕੇ ਇਹ ਤੋਂ ਖਿੱਚਤਾ, 1 2 3 4 5 6 7 8 9 10, then relax. ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਇਹ ਦੋਨੋਂ ਸਾਈਡ ਕਰਨਾ, ਦੂਸਰੀ ਸਾਈਡ ਵੀ ਇਦਾਂ ਕਰਾਂਗੇ। 1 2 3 4 5 6 7 8 9 10, then relax. ਦੁਬਾਰਾ ਦੇਖੋ, 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ ਆ। ਸਾਰੀਆਂ ਕਸਰਤਾਂ ਤੋਂ ਬਾਅਦ ਤੁਸੀਂ ਢੋਲ ਲਾ ਕੇ ਆਰਾਮ ਨਾਲ ਬੈਠ ਜਾਣਾ ਹੈ ਔਰ 5 ਮਿੰਟ ਬਾਅਦ ਪਾਣੀ ਦਾ ਗਲਾਸ ਪੀ ਸਕਦੇ ਹੋ। ਸੋ ਤੁਸੀਂ ਇਹ ਸਾਰੀਆਂ ਕਸਰਤਾਂ ਪਹਿਲਾਂ 1 ਮਹੀਨਾ ਦਿਨ ਦੇ ਵਿੱਚ ਸਿਰਫ ਇੱਕ ਵਾਰੀ ਕਰਨੀਆਂ ਨੇ, ਫਿਰ ਹੌਲੀ-ਹੌਲੀ ਸਮਾਂ ਵਧਾਉਂਦੇ ਹੀ ਤੁਸੀਂ 2 ਵਾਰੀ ਕਰ ਸਕਦੇ ਹੋ, ਸਵੇਰੇ ਸ਼ਾਮ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਨਾ ਤੁਹਾਨੂੰ ਬਲੱਡ ਪ੍ਰੈਸ਼ਰ ਹੋਣਾ, ਨਾ ਤੁਹਾਨੂੰ ਸ਼ੂਗਰ ਹੋਣਾ, ਨਾ ਤੁਹਾਨੂੰ ਥਾਇਰਾਇਡ ਹੋਣਾ, ਤੁਸੀਂ ਤੰਦਰੁਸਤ ਰਹੋਗੇ। ਤੁਹਾਡੇ ਕੋਲ ਇਹ ਕਹਿਣ ਦਾ ਨਹੀਂ ਪ੍ਰੋਬਲਮ ਆਏਗੀ ਵੀ ਅਸੀਂ ਕੰਮ ਕਰਦੀਆਂ, ਸਾਨੂੰ ਟਾਈਮ ਨਹੀਂ ਮਿਲਦਾ ਜਾਂ ਕੁਛ ਵੀ ਨਹੀਂ ਹੈ, ਬਟ ਤੁਸੀਂ ਫਿਟ ਹੋ ਜਾਓਗੇ। ਸੋ ਅਗਰ ਵੀਡੀਓ ਨੂੰ ਵਧੀਆ ਲੱਗਿਆ ਹੋਵੇ ਤਾਂ ਥੰਬਸ ਅਪ ਜ਼ਰੂਰ ਦਿਓ ਔਰ ਕੁਛ ਵੀ ਪੁੱਛਣਾ ਹੋਵੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ ਔਰ ਜਾਂ ਸਾਨੂੰ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਮ ਫਿਜ਼ੀਓਥੈਰੇਪੀ ਔਰ Dr.Gursher Singh ਨਾਮ ਦੇ, ਤੁਸੀਂ ਸਾਨੂੰ ਉੱਥੇ ਇਨਬਾਕਸ ਵੀ ਕਰ ਸਕਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਉਨੀ ਦੇਰ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਜਿਹਨੇ ਸਾਡੀ ਵੀਡੀਓ ਦੇਖ ਕੇ ਇਹ ਕਸਰਤਾਂ ਕਰਨੀਆਂ ਸਟਾਰਟ ਕੀਤੀਆਂ ਨੇ, ਸਾਡੀਆਂ ਭੈਣਾਂ ਨੇ ਜਾਂ ਮਾਵਾਂ ਨੇ, ਸਾਨੂੰ ਉਹ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਸਤਿ ਸ਼੍ਰੀ ਅਕਾਲ ਜੀ।